ਪੱਤਰਕਾਰ ਦੋਸਤੋ ਤੁਹਾਨੂੰ ਪਤਾ ਸਾਡੇ ਲਈ ਤਾਂ ਕਲਾਕਾਰ ਬਾਦਚਾ ਕਿਉਂਕਿ ਸਾਡੇ ਭਰਾ ਨੇ ਸਾਡੇ ਪਿੰਡਾਂ ਦੇ ਹੈਗੇ 5-7 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ ਬੱਬੂ ਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਮਜ਼ਦੂਰੀ ਲਈ ਪੰਜਾਬ ਨੂੰ ਪੰਜਾਬ ਨੂੰ ਕਿਹਾ ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਜ ਤੇ ਜਾਂਦੇ ਨੇ ਉੱਥੇ ਵੀ ਕਿਸਾਨ ਮਜ਼ਦੂਰ ਇੱਕਦਾਂ ਦਾ ਨਾਰਾ ਲਾਉਂਦੇ ਨੇ ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਏ ਸਾਹਿਬ ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਥਾਪੜਾ ਸਾਡੇ ਪੁਰਾਣੇ ਮਿੱਤਰ ਨੇ ਡਾਕਟਰ ਸਾਹਿਬ ਇਹਨਾਂ ਦੀ ਸਾਰੀ ਟੀਮ ਆਈ ਆ ਆਏ ਆ ਅਸੀਂ ਦੋਨੇ ਫਾਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆ ਸਵਾਗਤ ਕਰਦੇ ਆ ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ ਪਰ ਸਵਾਗਤ ਕਰਦੇ ਆ ਇਹਨਾਂ ਦਾ ਦੋਨੇ ਫਾਰਮਾਂ ਵੱਲੋਂ ਇਹ ਆਏ ਨੇ ਹੁਣ ਅਗਲੀ ਗੱਲ ਬੱਬੂ ਮਾਨ ਸਾਹਿਬ ਰੱਖਣਗੇ ਹਾਂ ਰਾਏ ਸਾਹਿਬ ਰੱਖਣਗੇ ਗੱਲ ਮਾਨ ਸਾਹਿਬ ਨੇ ਪਿਛਲਾ ਜਿਹੜਾ 2020 ਕਿਹਦਾ ਅੰਦੋਲਨ ਸੀ ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ ਔਰ ਨੌਜਵਾਨ ਤੁਹਾਨੂੰ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ ਪੰਜਾਬ ਨੂੰ ਉੱਪਰ ਰੱਖਿਆ ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਟੋਨੀ ਸੰਧੂ ਜੀ ਉੱਥੇ KFC ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਕਿ ਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਠਹਿਰਾਓ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ ਤੇ ਜੋਸ਼ ਭਰ ਜਾਂਦਾ ਸੀ ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ ਅੱਜ ਫਿਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ ਮੈਂ ਉੱਥੇ ਮੋਰਚੇ 'ਚ ਲਾਉਣਾ ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੋ ਦੇਣ ਹੈ ਉਹ ਉਹਨੂੰ ਅਸੀਂ ਨਮਨ ਕਰਦੇ ਹਾਂ ਸੋ ਉਹ ਅੱਜ ਆਏ ਨੇ ਬਾਕੀ ਉਹ ਸਮੋਦਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ ਉਹ ਸਾਡੀ ਇਸ ਅੰਦੋਲਨ ਦੀ ਇਸ ਮੋਰਚਿਆਂ ਦੀ ਸਪੋਰਟ ਕਰਨ ਆਏ ਸਰ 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 ਬਾੜਾਪਾ ਪਹੁੰਚੇ ਤੁਸੀਂ ਖਾਸ ਤੌਰ ਤੇ 9 ਸਾਲ ਦਾ ਦੇਣਾ ਜੇ ਕਿਸਾਨ ਨਹੀਂ ਜਾਂ ਮਜ਼ਦੂਰ ਨਹੀਂ ਫਿਰ ਗੀਤ ਕਿਹੜੇ ਕੰਮ ਦੇ ਆ ਦੇਖੋ ਜਿਸ ਖਿੱਤੇ ਤੁਸੀਂ ਜੰਮਦੇ ਆ ਨਾ ਉੱਚੀ ਹੁਣ ਇਦੋਂ ਦਾ ਫਿਰ ਥੋੜਾ ਥੋੜਾ ਤੁਸੀਂ ਥੋੜਾ ਜਿਹਾ ਆਪਦੇ ਕੰਨ ਤਿੱਖੇ ਕਰੋ ਥੋੜਾ ਜਿਹਾ ਮੈਂ ਤਾਂ ਮਾਈਕ ਦੇ ਕਹਿੰਦਾ ਉਹ ਪੁੱਛੇ ਵਾਲੇ ਨੂੰ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਹਾਂ ਜੀ ਮਾਈਕ ਤੋਂ ਇਹ ਜਿਸ ਅਸੀਂ ਖਿੱਤੇ 'ਚ ਜਨਮ ਲੈਂਦੇ ਆ ਉਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਚੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਛੇਤੀ ਸਫਲ ਹੋਵੇ ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ ਅਸੀਂ ਚਾਹੁੰਨੇ ਆ ਕਿ ਸਦਾ ਹੀ ਸਾਡੇ ਚ ਰਹਿਣਾ ਮਾਤਾ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਹੈ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਖੋਲਖਾਂ ਦੇ ਵਿੱਚ ਨੇਕੇ ਜਿਵੇਂ ਵੱਡੇ ਬਦਲਾਅ ਆਉਂਦੇ ਹਨ ਤਾਂ ਤੁਸੀਂ ਇਹਦੀ ਚੀਜ਼ ਦੇਖ ਜੋ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈ ਗਾ ਇਸ ਚੀਜ਼ ਨੂੰ ਤੁਸੀਂ ਕਿੰਨੇ ਦੇਖੀ ਕੋਈ ਨਹੀਂ ਛੋਟੀਆਂ 92 ਵਾਲੇ ਨੂੰ ਛੋਟਾ ਹੱਲਾ ਸੀ ਉਹ ਜਿਆਦਾ ਵੱਡੇ ਹੱਲੇ ਸੀ ਜਦੋਂ 90 92 ਚ ਜਿਹੜੇ ਸਕੂਲਾਂ ਤੇ ਕਾਲਜਾਂ ਚ ਸੀ ਜਿਹੜੀ ਜਵਾਨੀ ਉਜਿਨਾ ਦੇ ਸੀਨੀਅਰ ਇਹਨਾ ਮੂਵਮੈਂਟਾਂ ਚ ਗੁੱਦੇ ਸੀ ਉਹ ਵੱਡਾ ਹੱਲਾ ਸੀ ਬਟ ਇਹ ਕੋਈ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਤਕਾਰ ਆ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬૌਧਿਕ ਜਿਹੜੀ ਜਿਹੜੀ ਕੰਗਾਲੀ ਹੈ ਬੜੀ ਹੱਦ ਤਿਆ ਹੁਣ ਇਹਦੇ ਚ ਜੋ ਕੋਈ ਸੰਸਕਾਰੀ ਗੱਲ ਕਰਦਾ ਤੋ ਉਹਨੂੰ ਬਿਊਜ਼ਿਕ ਜਿਹੜੀ ਲੈਂਗੁਏਜ ਉਹ ਵਰਤੀ ਜਾਂਦੀ ਹੈ ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਹੁੰਦੀ ਸੋ ਇਹ ਨਾ ਵਿੰਗਸ ਹੁੰਨੇ ਆ ਸਮਾਜ ਦੇ ਕਿਸਾਨ ਖੇਤੀ ਕਰਦਾ ਆ ਜਿਹੜਾ ਦੁਕਾਨਦਾਰ ਆ ਉਹ ਸਮਾਨ ਵਿੱਚ ਮਤਲਬ ਇੱਕ ਪ੍ਰੋਸੈਸ ਬਣਿਆ ਆ ਐਦਾਂ ਹੀ ਜਿਹੜਾ ਕੋਈ ਲੇਖਕ ਆ ਜਾਂ ਕਲਾਕਾਰ ਆ ਜਾਂ ਕੋਈ ਡਾਇਰੈਕਟਰ ਆ ਜਾਂ ਕੋਈ ਫਿਲਮ ਬਣਾਉਂਦਾ ਹੈ ਉਹਨਾਂ ਦਾ ਕੰਮ ਆ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨਾ ਔਰ ਵਿਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਆਪਣੇ ਅੰਦੋਲਨ ਚੱਲ ਰਿਹਾ ਇਹਦੇ ਨਾਲ ਤੁਰਦੇ ਰਹਿਣਾ ਇਹ ਇਹ ਸਾਡਾ ਕੰਮ ਆ 2025 ਚੜਿਆਗਾ ਸਾਰ ਤੋਂ ਇੱਕ ਇਹਦੇ ਵਿੱਚ ਰੌਣਕ ਲੱਗਦਾਗਾ ਸਾਰਾ ਨਾਲ ਕਾਰਟਿਸਟ ਤਜਰ ਤੋਂ ਨਸਾਨਾਂ ਦੇ ਵਿੱਚ ਆ ਜਾਂਦੇ ਨੇ ਤੇ ਦੇਖੋ ਭਵਿੱਖ ਤਾਂ ਕੋਈ ਤਾਤ੍ਰਿਕ ਦੱਸ ਸਕਦਾ ਹੈ ਇਹ ਕੋਈ ਕਾਰਪੋਰੇਟ ਦਾ ਸਕਦਾ ਕਿਉਂਕਿ ਪੂਰੀ ਦੁਨੀਆ ਹੋਲਡ ਕਰ ਲਈ ਉਹ ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪਾਂ ਕੋਈ ਕਿਆਸ ਰਹੀ ਹੈ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕਾ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈ ਨਹੀਂ ਹੁੰਦੀ ਇਹপরিসਥਿਤੀਆਂ ਹੌਲੀ-ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦਾ ਹੁੰਦਾ ਹੈ ਪਹਿਲ ਕਰਨੀ ਬਹੁਤ ਔਖੀ ਹੈ ਹੌਲੀ-ਹੌਲੀ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ ਮੈਂ ਕਿਹਾ ਵਕਤ ਲੱਗਦਾ ਹੈ ਤੁਸੀਂ ਕਾਲੀ ਬਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਨੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡੇ ਇੱਕ ਮਾਦਮ ਹੈ ਜਿਸ ਦੇ ਜ਼ਰੀਏ ਗੱਲਾਂ ਅੱਗੇ ਜਾਣੀਆਂ ਉਹ ਹੌਲੀ-ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੀ ਸੋਚ ਵਾਲੇ ਹੁੰਦੇ ਕੁਝ ਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਪਾਰਕ ਹੁੰਦਾ ਕੁਝ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਉਹ ਹੌਲੀ-ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਵਾਂ ਕਈ ਇਸ ਲਈ ਆ ਜਾਂਦੇ ਆ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਵਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਐਸੇ ਨਹੀਂ ਸ਼ੋਭਾ ਦਿੰਦਾ ਮੈਨੂੰ ਲੱਗਦਾ ਹੌਲੀ-ਹੌਲੀ ਜੁੜ ਜਾਣਗੇ ਵਾਲੇ ਕੇ ਸੱਜ ਜਥੇਬੰਦੀਆਂ 2020 ਦੇ ਵਿਚਾਰਜਤ ਗਏ ਸੀ ਦਿੱਲੀ ਕੂਚਿੱਤਾ ਸੀਗਾ ਵਕ ਵਕ ਸੋਚ ਸੀਗੀ ਲੇਕਿਨ ਸਾਰੇ ਇੱਕ ਸੀਗੇ ਇਸ ਵੇਲੇ ਜਥੇਬੰਦੀਆਂ ਵਕ ਵਕ ਹੋਇਆ ਕਿ ਤੁਸੀਂ ਤੁਹਾਨੂੰ ਫੀਲ ਕਰੋ ਇਹ ਪੈਣ ਮੇਰੀ ਇਹ ਪਤਾ ਕੀ ਹੈ ਇਹ ਮੈਂ ਤਾਂ ਵੈਸੇ ਮੈਂ ਭੱਜਦਾ ਹਾਂ ਇਹ ਤੋਂ ਇਹ ਨਾ ਗੱਲਾਂ ਤੋਂ ਮੈਂ ਤਾਂ ਜਿੱਦਾਂ ਕਹਿੰਦੇ ਮੈਂ ਅਸੀਂ ਤਾਂ ਕਿਸਾਨ ਹ ਮਤਲਬ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆਂ ਅੰਦੋਲਨ ਦੀ ਸਪੋਰਟ ਕਰਦੇ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਆਂ ਜਿਹੜੇ ਲੀਡ ਕਰਦੇ ਇਹ ਨਾ ਇਹੇ ਹੀ ਦੇ ਸਕਦੇ ਆਂ ਮੈਂ ਨਿੱਜੀ ਤੌਰ ਤੇ ਮੇਰਾ ਵਿਚਾਰ ਬਟੰਦਰ ਹੋਇਆ ਸੀ ਮੈਨੂੰ ਜੇ ਕੋਈ ਮਿਲਦਾ ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ ਚ ਤਾਂ ਮੈਂ ਜ਼ਰੂਰ ਬੇਨਤੀ ਕਰਦਾ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਦੋਂ ਵੀ ਮੈਂ ਬੇਨਤੀ ਕੀਤੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੁਫ਼ਤਗੂ ਵੋਸ਼ਟੀ ਕਰੋ ਔਰ ਸ਼ਾਇਦ ਉਦੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਨਸ ਟੀਮ ਦੇ ਨੇਤਾ ਵੀ ਆਏ ਤਾਂ ਗੁਜਾਰਸ਼ ਕਰ ਸਕਦੇ ਹਾਂ ਭਾ ਨਾ ਔਰ ਆਪਾਂ ਆਪਾਂ ਸਮਰਪਿਤ ਆਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ